ਅਸੀਂ ਸਾਰੇ ਸਫ਼ਰ ਕਰਨ ਲਈ GPS ਦੀ ਵਰਤੋਂ ਕਰਦੇ ਹਾਂ। ਹਾਲਾਂਕਿ ਕਈ ਵਾਰ ਇਹ GPS ਸਾਨੂੰ ਧੋਖਾ ਦਿੰਦਾ ਹੈ। ਹਾਲ ਹੀ ਵਿੱਚ ਭਾਰਤ ਵਿੱਚ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ, ਜਿੱਥੇ ਤਾਮਿਲਨਾਡੂ ਦੇ ਇੱਕ ਵਿਅਕਤੀ ਨੇ ਕਰਨਾਟਕ ਜਾਣ ਲਈ ਗੂਗਲ ਮੈਪ ਦੀ ਮਦਦ ਲਈ ਸੀ ਅਤੇ ਫਿਰ ਉਹ ਫਸ ਗਿਆ। ਹੁਣ ਅਜਿਹੀ ਹੀ ਇੱਕ ਖਬਰ ਥਾਈਲੈਂਡ ਤੋਂ ਆਈ ਹੈ। ਇੱਕ ਰਿਪੋਰਟ ਮੁਤਾਬਕ ਇੱਕ ਥਾਈ ਔਰਤ ਮੁਸੀਬਤ ਵਿੱਚ ਪੈ ਗਈ, ਜਦੋਂ ਉਸਨੇ ਯਾਤਰਾ ਕਰਨ ਲਈ GPS ਦੀ ਵਰਤੋਂ ਕੀਤੀ। ਇਹ ਘਟਨਾ 28 ਜਨਵਰੀ ਨੂੰ ਸ਼ਾਮ 5:30 ਵਜੇ ਦੇ ਕਰੀਬ ਵਾਪਰੀ ਹੈ, ਜਦੋਂ ਉਸਨੇ ਆਪਣੇ ਆਪ ਨੂੰ ਲੱਕੜ ਦੇ ਸਸਪੈਂਸ਼ਨ ਪੁਲ ਤੇ ਫਸਿਆ ਪਾਇਆ। ਬਦਕਿਸਮਤੀ ਨਾਲ 120 ਕਿਲੋਮੀਟਰ ਲੰਬਾ ਪੁਲ, ਜੋ ਕਿ ਸਿਰਫ ਪੈਦਲ ਆਵਾਜਾਈ ਲਈ ਸੀ, ਗੱਡੀਆਂ ਲਈ ਅਣਉਚਿਤ ਸਾਬਿਤ ਹੋਇਆ। ਦਰਅਸਲ ਔਰਤ ਨੇ ਸਹੀ ਰਸਤਾ ਲੱਭਣ ਲਈ GPS ਦੀ ਮਦਦ ਲਈ ਸੀ। ਰਿਪੋਰਟ ਮੁਤਾਬਕ ਕਾਰ ਫਸਣ ਤੋਂ ਪਹਿਲਾਂ ਕਰੀਬ 15 ਮੀਟਰ ਅੱਗੇ ਵਧਣ 'ਚ ਕਾਮਯਾਬ ਰਹੀ ਸੀ, ਤਾਂ ਅੱਗੇ ਦਾ ਖੱਬਾ ਪਹੀਆ ਇੱਕ ਗੈਪ 'ਚ ਫਸ ਗਿਆ ਅਤੇ ਫਿਰ ਕਾਰ ਰੁਕ ਗਈ। ਨਾਜ਼ੁਕ ਸਥਿਤੀ ਨੂੰ ਸਮਝਦੇ ਹੋਏ ਬਚਾਅ ਟੀਮਾਂ ਤੁਰੰਤ ਮੌਕੇ ਤੇ ਜਾਇਜ਼ਾ ਲੈਣ ਪਹੁੰਚੀਆਂ ਅਤੇ ਪੁਲ ਨੂੰ ਹੋਰ ਨੁਕਸਾਨ ਪਹੁੰਚਾਏ ਬਿਨਾਂ ਕਾਰ ਨੂੰ ਹਟਾਉਣ ਦੀ ਯੋਜਨਾ ਤਿਆਰ ਕੀਤੀ। ਇਹ ਔਰਤ ਨੋਗ ਮੁਆਂਗ ਖਾਈ ਜ਼ਿਲ੍ਹੇ ਦੀ ਰਹਿਣ ਵਾਲੀ ਹੈ ਅਤੇ ਸੂੰਗ ਮੇਨ ਵਿੱਚ ਇੱਕ ਦੋਸਤ ਨੂੰ ਮਿਲਣ ਜਾ ਰਹੀ ਸੀ। ਖੇਤਰ ਤੋਂ ਜਾਣੂ ਨਾ ਹੋਣ ਕਾਰਨ ਉਸ ਨੂੰ ਉਸ ਖਾਸ ਥਾਂ ਤੇ ਜਾਣ ਲਈ GPS ਦਾ ਸਹਾਰਾ ਲੈਣਾ ਪਿਆ ਸੀ।